ਉਹ ਨਹੀਂ, ਜਾਈ ਜਾਓ, ਖਾਈ ਜਾਓ, ਜਾਈ ਜਾਓ।
ਚੱਲ ਬੋਲੇ। ਆਓ ਬਾਈ।
ਥੋੜਾ ਬਸ।
ਚਲੋ ਬਾਈ।
ਚਲੋ ਤੁਰੇ
ਫਟਾਫਟ ਫਟਾਫਟ।
ਅੱਗੋਂ ਬਣ ਰਹੀ। ਹਾਂ ਹਾਂਜੀ।
ਅੱਗੋਂ ਬਣ ਰਹੀ ਹੈ।
ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਮਣੀ ਮਹੇਸ਼ ਹੜਸਰ ਤੋਂ। ਸਾਡੀ ਯਾਤਰਾ ਸ਼ੁਰੂ ਹੋ ਚੁੱਕੀ ਆ, ਜੋ ਕਿ ਕੁਝ ਨੌਜਵਾਨ ਸਾਡੇ ਨਾਲ ਬਿਲਕੁਲ ਨਿਊ ਮੈਂਬਰ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਹੈਪੀ, ਇਹ ਨਿਊ ਮੈਂਬਰ ਆ।
ਨਏ ਨਏ ਚਿਹਰੇ ਦੇਖੋ।
ਇਹ ਕਹਿੰਦੇ ਜੀ ਮਤਲਬ ਇੱਕ ਅਲੱਗ ਹੀ ਦ੍ਰਿਸ਼ ਨਜ਼ਾਰਾ ਨਜ਼ਰ ਆ ਰਿਹਾ ਇੱਥੋਂ ਦਾ। ਮੈਂ ਕਿਹਾ ਜੀ ਅੱਗੇ ਅੱਗੇ ਹੋਰ ਚ- ਚੱਲੋ, ਤੁਹਾਨੂੰ ਇਸ ਤੋਂ ਵੀ ਜ਼ਿਆਦਾ।
ਜੈ ਭੋਲੇ ਜੀ, ਚਲੋ ਬਾਈ।
ਜੀ ਆ ਸਾਡੇ ਵੀਰ ਸੱਜਣ ਪਿਆਰੇ, ਕੀ ਸੀ ਤੁਹਾਡਾ ਨਾਮ?
ਭੋਲੇ ਦੀ ਕਿਰਪਾ ਨਾਲ ਜੈ ਜੈਕਾਰ, ਜੈ
ਆਏ ਬਾਈ ਬਾਈ ਜੀ। ਆ ਲੋਹੇ ਦਾ ਪੁਲ ਆ ਜੀ, ਨਿਊ ਪੁਲ ਬਣਿਆ ਸੀ, ਇੱਥੇ ਪਹਿਲਾਂ ਨਹੀਂ ਆਏ ਕਦੀ।
ਫਸਟ ਟਾਈਮ ਚੱਲੇ ਆ।
ਚਲੋ ਹੌਲੀ ਹੌਲੀ ਤੁਰੇ ਚਲੋ।
ਲੱਗਦਾ ਹੈਗਾ, ਬਾਕੀ ਇਹ ਗੱਲ ਨਹੀਂ ਕਿ ਹੌਲੀ ਹੌਲੀ ਰਸਤਾ ਪਾਸ ਕਰਾਂਗੇ ਤੇ ਅਗਾਂਹ ਤੁਸੀਂ ਵੀ ਆਓ ਤੇ ਆਰਾਮ ਨਾਲ ਹੀ ਆਣਾ, ਜਲਦਬਾਜ਼ੀ ਨਹੀਂ ਕਰਨੀ।
ਓਏ ਰਾਣੀ ਨੇ ਪੈਰ ਰੱਖਿਓ। ਪਹਿਲਾਂ ਐ ਕਰਦੇ ਆ ਫੋਨ ਤੇ ਬਣਾ ਲੈਂਦੇ, ਬਾਅਦ ਚੋਂ ਫਿਰ ਮੇਰੇ ਵਾਲੇ ਫੋਨ ਤੇ ਬਣਾ ਲਾਂਗੇ।
ਅਸੀਂ ਕਰ ਲਾਂਗੇ।
ਚੱਲ ਭੋਲੇ,
ਤੈਨੂੰ ਦੀ ਬਣਾ, ਤੈਨੂੰ ਦੀ।
ਚੱਲ ਭੋਲੇ।
ਇਹ ਭੋਲੇ।
ਕਿਵੇਂ ਰਿਹਾ ਬਈ?
ਕਾਫੀ ਜਿਹੜਾ ਸਾਹ ਉੱਤੇ ਦਾ ਉੱਤੇ ਤੇ ਥੱਲੇ ਦਾ ਥੱਲੇ ਰਹਿ ਚੁੱਕਾ ਵਾ। ਬਾਕੀ ਆ ਰਹੇ ਆਪਣੇ।
ਹਾਂਜੀ ਬਈ, ਤੁਹਾਨੂੰ ਕਿਵੇਂ ਲੱਗਿਆ?
ਬਈ ਨਜ਼ਾਰਾ ਹੀ ਆ ਗਿਆ।
ਹਾਂਜੀ ਸਰ।
ਬਈ ਨਜ਼ਾਰਾ ਹੀ ਆ ਗਿਆ। ਹਰ ਹਰ ਮਹਾਦੇਵ।
ਹਾਂਜੀ ਬਈ।
ਨਜ਼ਾਰਾ ਮਾਹੌਲ ਬਈ, ਬੰਮ ਬੰਮ ਭੋਲੇ।
ਹਾਂ ਰਿੰਕੇ, ਵਧੀਆ ਬਈ।
ਬੜਿਆ ਨਹੀਂ।
ਹਾਂ ਵੀ ਕਲਾਸ਼।
ਭੋਲੇ ਜੈ ਭੋਲੇ ਬਾਬਾ, ਸਭ ਦੀ ਯਾਤਰਾ ਸਫਲ ਕਰੇ।
ਜੈ ਭੋਲੇ, ਜੈ ਭੋਲੇ, ਜੈ ਭੋਲੇ।
ਜੈ ਭੋਲੇ ਦੀ, ਜੈ ਭੋਲੇ ਦੀ।
ਹਾਂ ਤੰਨੂ ਜੀ, ਤੁਹਾਡੀ ਯਾਤਰਾ ਕਿਵੇਂ ਰਹੀ?
ਵਧੀਆ ਰਹੀ, ਵਧੀਆ ਜੀ, ਬਹੁਤ ਵਧੀਆ।
ਬਾਈ ਜੀ, ਉਹ ਬੈਂਗਣੀ ਕਹਿੰਦਾ ਉਹ ਰਸਤਾ ਖੱਚਰਾਂ ਲਈ ਆ, ਫਿਰ ਮੈਂ ਕਿਹਾ ਬਾਈ ਤੇਰੇ ਲਈ ਤਾਂ ਉਹੀ ਸਹੀ ਆ।
ਹਾਂਜੀ ਬਈ, ਆਪਣਾ ਕਿਵੇਂ ਹੈ ਜੀ?
ਓਏ ਬੈਂਗਣੀ
ਠੀਕ ਹੋ ਜੀ?
ਹਾਂਜੀ,
ਚਲੋ ਜੀ, ਜੈ ਭੋਲੇ, ਆ ਜਾਓ।
ਆ ਜਾ ਓਏ ਕਲਾਸ ਓਏ।
ਚੱਲ ਭੋਲੇ।
ਉਹ ਸਾਲਾ ਐਨਕ ਕਿੱਥੇ ਪਾਤੀ ਸੀ? ਐਨਕ ਕਿੱਟ 'ਚ ਪਾਈ ਸੀ ਐਨਕ?
ਉਹ ਯਾਰ ਕੱਦੂ ਵਾਲਾ ਮੇਰੀ ਐਨਕ ਡੀਜ਼ਲ ਪਾਈ ਫਿਰਦਾ ਮੇਰੀ ਉਹ।
ਨਹੀਂ, ਉਹ ਕਿੱਥੇ ਮੇਰੇ ਲਈ?
ਮੇਰੇ ਵਾਲੇ ਕਿਤੇ ਸ਼ੂਟਰ ਵਾਲੇ ਬੈਗ ਬੈਗ ਸੀ।
ਇਹ ਇਹ ਬੈਗ 'ਚ ਪਈ ਹੈ, ਕਿੱਥੇ ਪਈ ਸੀ? ਨਾ ਥੋੜੀ ਰਸਤੇ ਦੀ ਵੀ ਬਣਾ।
ਬਣਾਈ ਨਾ ਵੇ। ਚਲੋ ਚਲੋ ਬਈ।
ਹਰ ਹਰ ਬੰਮ ਬੰਮ ਭੋਲੇ।
ਆਓ ਵੀ ਆਓ ਆਓ।
ਲੋ ਪਰ ਚੜਾਈ ਦਾ ਪਹਿਲਾ ਸਟਾਪ ਰੁਕੇ, ਸਾਹ ਚੜਿਆ।
ਵੀਰ ਜੀ, ਬਿਲਕੁਲ ਵੀ ਹਲਕੇ 'ਚ ਯਾਤਰਾ ਨੂੰ ਬਿਲਕੁਲ ਨਹੀਂ ਲੈਣਾ। ਫਸਟ ਈਅਰ ਦਾ ਸੁਣ ਲਓ ਬਈ,
ਭਾਰੀ ਚ ਲਈਓ।
ਠੀਕ ਹੈ ਜੀ। ਆ ਦੇਖੋ ਸਾਹ
ਦੇਖੋ ਬੰਦਾ ਪੂਰਾ ਥਾਂ ਨਾ ਸਾਹ ਹੋ ਰੱਖਿਆ।
ਨੀ ਪੱਦ ਮੇਰਾ ਫੂੰ ਫੂੰ ਕਰਦਾ, ਨੀ ਪੱਦ ਮੇਰਾ ਕਿਸੇ ਤੋਂ ਨਹੀਂ ਡਰਦਾ, ਨੀ ਮੈਂ ਇਹਨੂੰ ਵਰਦੀ ਪਾ ਦੋ। ਹਾਏ ਹਾਏ
ਕੁਝ ਪਿੱਛੇ ਆ ਰਹੇ ਨੇ ਆਪਣੇ ਵੀਰ ਸਾਥੀ।
ਭੋਲਾ ਜੀ ਨੰਦੀ ਕੋ ਭੇਜ ਦੋ।
ਆ ਮੇਰਾ ਜੀ ਨਹੀਂ ਲੱਗਦਾ। अरे बाबा कहाँ इतनी ऊपर जाके बैठ गए, नीचे बैठे होते यार हमने है ਇੱਕ ਨਾ ਸ਼ਿਵ ਰੋਈ ਜਾਂਦਾ ਕਹਿੰਦਾ ਯਾਰ ਬੋਲੇਗਾ ਤੂੰ ਆ ਇਹਨੂੰ ਉੱਚੀ ਕਹਿ ਕੇ ਬੈਠਾ ਕਿ ਕਿਤੇ ਕੁੱਤੇ
ਕਲਾਸ ਜੀ। ਹਾਂ ਬਈ, ਥਕਾਵਟ ਤਾਂ ਮੈਨੂੰ ਵੀ ਬਹੁਤ ਹੋ ਗਈ ਹੈ, ਜੋ ਕਿ ਬੈਗ ਚੁੱਕ ਕੇ ਆ। ਤੋ ਇਸ ਵਾਰੀ ਹੁਣ ਰੋਜ਼ ਚੁੱਕਣਗੇ ਨੇ, ਰੋਜ਼ ਦੀ ਵਾਰੀ ਹੁਣ ਹੈਗੀ ਹੁਣ।
ਵਾਓ, ਇਹ ਜਿਹੜਾ ਮਾਣ ਬਖਸ਼ਿਆ ਜਾ ਰਿਹਾ ਹੈ, ਇਹਨੂੰ ਕਿਲੋ ਦੋ ਕਿੱਲੇ ਦਾ ਨਾ ਲੈ ਕੇ ਸਮਝੋ, ਤਾਂ ਘੱਟ ਵੀਹ ਵੀਹ ਤੀਹ ਤੀਹ ਕਿਲੋ ਚੱਕੀ ਫਿਰਦੇ ਅਸੀਂ ਨਾਲ।
ਪੰਜ ਕਿਲੋ ਦਸ ਕਿਲੋ ਤਾਂ ਘੱਟ ਹੈ ਨਹੀਂ ਗਾ। ਦੇਖੋ ਬਈ, ਦੂਜੇ ਵੀਰ ਸਾਥੀ ਵੀ ਆ ਗਏ ਨੇ। ਸੌ ਸੌ ਹੋ ਚੁੱਕੇ ਨੇ ਸਾਰੇ।
ਇਹ ਤੈਨੂੰ ਭਰਮੌਰ ਹੈ। ਜਿਹੜੀ
ਗੁੰਮੂ ਬੋਲ।
ਕਿੱਥੇ ਇਹ ਲੰਗਰ ਥੋੜੀ ਹੈ।
ਚਲੋ ਚਲੋ ਬਈ, ਬੈਠ ਜਾਓ ਦਸ ਮਿੰਟ।
ਨਿਕਲ ਜੇ ਕਿਤੇ ਬ੍ਰੇਕ।
ਓਏ, ਉਧਰ ਸਲੈਪ ਆਇਆ ਤੇਰੀ, ਸਲੈਪ ਨਾ ਹੋ ਜੇ ਉਧਰ। ਉੱਥੇ ਮਿਲੂਗਾ।
ਆਹ ਦੇ ਗੱਲ ਵੀ ਚੱਲ ਰਿਹਾ। ਆ ਦੇ ਡਬਲ ਡਬਲ ਕਰਕੇ। ਖਾਣੀ ਕੋਈ ਕਮ ਕਸਰ ਤਾਂ ਨਹੀਂ ਛੱਡਦੇ ਮੈਂ। ਆ ਵੇਲਾ ਲੱਗ ਰਿਹਾ ਨਾ।
ਚਾਹ ਚਾਹ ਤਾਂ ਹੁਣੀ ਪੀਤੀ ਸੀ ਯਾਰ ਆਪਾਂ ਤਾਂ।
ਬਣਾਈ ਜਾਂਦਾ ਮੇਰੀ ਥੋੜੀ ਆਈ।
ਯਾਰ ਮੈਂ ਜੋ ਦੇਖਣ ਨਹੀਂ ਲਿਆ ਗਿਆ ਇਹਦਾ। ਹੁਣ ਭੈਣ ਕੋਟ ਇਹੋ ਹੀ ਚੱਕ ਕੇ ਨਾ ਖਾ ਉਹੀ ਤਾਂ ਗੱਲ ਆ।
ਉਹ ਸਾਲਾ ਕਈ ਵਾਰ ਮੋਹਾਲੀ ਹੋ ਜਾਂਦਾ, ਕਈਆਂ ਬੰਦੇ ਚੀਜ਼ਾਂ ਚੱਕ ਕੇ ਇੱਕ ਦੂਜੇ ਦੀਆਂ ਚੁਕਾਉਂਦੇ ਆਪਾਂ।
ਓ ਯਾਰ ਨਾਰਮਲ।
ਇਹਨਾਂ ਨਾਲ ਉਹ ਟੱਪ ਗਿਆ।
ਯਾਰ ਪਈ ਆ। ਓਏ ਓਏ ਟੇਟੋ ਕੋਲ ਮਾਰ ਮਾਰ ਤੇ।
ਅੱਜ ਦੇਖੋ ਜੀ, ਬੋਲਣਾ ਚਾਹੋਗੇ? ਆਹ ਦੇਖ ਲਓ ਜੀ ਰਸਤਾ ਮਣੀ ਮਹੇਸ਼ ਦੀ ਯਾਤਰਾ। ਬੰਦੇ ਸਾਡੇ ਸਾਰੇ ਵਧੀਆ ਵਾ, ਭੋਲੇ ਦੀ ਕਿਰਪਾ ਚ ਰਾਜੀ ਆ ਤੇ ਭੋਲੇ ਜੈ ਜੈਕਾਰ ਕਰਾਈ ਜਾਂਦਾ। ਰਸਤਾ ਥੋੜਾ ਜਿਹਾ ਖਤਰਨਾਕ ਆ। ਜੈ ਸ਼ੰਭੂ, ਜੈ ਭੋਲੇ।
ਪਹਿਲੇ ਤੰਬੂ ਤੇ ਸਾਰੇ ਵੇਟ ਕਰਦੇ ਵੀ ਅੱਗੇ ਪਿੱਛੇ ਹੋ
ਔਰ ਹੁੰਦਾ।
ਲਓ ਜੀ, ਅਸੀਂ ਪਹੁੰਚ ਪਹੁੰਚ ਚੁੱਕੇ
ਹਾਂ। ਉੱਤੇ ਪਹੁੰਚ ਗਿਆ, ਗੋਲੀ ਕੁੰਡਾ ਹੋਊਗਾ ਪਹਿਲਾਂ ਉੱਤੇ ਗੇਟ ਜਿਹਾ ਬਣਾਊਗਾ, ਬਸ ਉੱਥੇ ਆਈ ਨਾਲ ਬੈਠ ਨਾਲ ਬੈਠ ਉੱਤੇ ਬਹਿਣਾ, ਉੱਤੇ ਬੈਠੋਗੇ ਫਿਰ ਆਪਾਂ ਤੰਬੂ ਲਾਵਾਂਗੇ। ਇੱਕ ਤੰਬੂ ਲਾਵਾਂਗੇ ਸਾਰੇ।
ਜਿਹੜਾ
ਹਾਂ, ਫਿਰ ਇੱਕ ਕਿਲੋਮੀਟਰ ਗਾਂ ਬਣਾ ਕੇ ਬਾਈ ਛੋਲੇ ਗਏ।
ਤੇ ਬੰਦਾ ਕੜੀ ਚੌਲ ਮੰਗ ਰਿਹਾ।
ਇੱਧਰ ਭਰਾ ਜੀ, ਇੱਧਰ ਕਰੀ ਚੌਲ
ਅਦੀ ਤੁਹਾਨੂੰ ਵੀ ਬਣਾ।
ਅੰਕਲ ਜੀ ਵੀ ਹੈ।
ਕੀ ਮਿਲਿਆ ਅਜੇ ਐ ਨਹੀਂ ਕਹਤਾ ਚੂ ਮਿੰਟ ਚੂ ਮਿੰਟ।
ਕਿਹੜੇ ਚੌਲ?
ਲੈ ਗਿਆ ਪੂੜੀਆਂ ਬਈ।
ਮੇਰੇ ਕਹਿੰਦਾ ਦਸ ਦਸ ਕੋਲ ਚੱਲਾਂਗੇ।
ਚਾਹ
ਕਿੱਥੇ ਆ ਗਏ ਇਹਦੇ, ਉੱਥੇ ਆ ਗਏ ਜਿੱਥੇ ਸਾਡਾ ਆਉਣ ਦਾ ਇੱਕ ਪਰਸੈਂਟ ਵੀ ਚਾਂਸ ਨਹੀਂ ਸੀ।
ਬੱਲੇ ਤਾਂ ਇੱਥੇ ਦਬਾ ਗਿਆ, ਅੱਗੇ
ਨਹੀਂ ਨਹੀਂ ਠੀਕ ਹੈ ਯਾਰ, ਆ ਜਾਓ ਬਈ। ਹਾਂ ਠੀਕ। ਵਾਹ ਵੀ ਵਾਹ, ਮਹੇਸ਼ ਜੀ ਵੀ ਪਹੁੰਚ ਚੁੱਕੇ ਆ। ਸੰਦੀਪ ਜੀ, ਤੁਸੀਂ ਦੱਸੋ ਕੀ ਕਹਿ ਰਹੇ ਹੋ ਇਸ ਬਾਰੇ?
ਤੁਹਾਡੇ ਇਸ ਯਾਤਰਾ ਬਾਰੇ ਕੀ ਵਿਚਾਰ ਹੈ, ਇਹ ਸਮਝਾਓ।
ਪੋਜੀਸ਼ਨ ਸਹੀ ਆ।
ਜਿਹੜੀ ਪੰਜ ਸਾਲ ਪਹਿਲਾਂ ਆਏ ਸੀ ਉਹੋ ਜਿਹਾ ਹੀ ਮਹਿਸੂਸ ਹੋ ਰਿਹਾ।
ਅਸੀਂ ਖਿੱਚ ਕੇ ਇਹਨੂੰ ਲਿਆਂਦਾ।
ਖਿੱਚ ਕੇ ਲਿਆਂਦਾ ਮਤਲਬ ਤੁਹਾਡਾ ਕਹਿਣ ਦਾ ਭਾਵੇਂ ਵੀ ਆ ਨਹੀਂ ਸਕਦੇ ਸੀ, ਤੁਸੀਂ ਇਹਨਾਂ ਨੂੰ ਲੈ ਕੇ ਆਏ ਹੋ।
ਤੇ ਉਹਦਾ ਕਹਿੰਦਾ ਖਾਣਾ ਨਹੀਂ ਕੁਝ।
ਉਹ ਭਰਾਵਾ, ਅੱਛਾ ਹਾਂ, ਪਤਾ ਕਿੱਡੇ ਤਾਕੜ ਜਨਤਾ ਵਾਲੇ ਛੋਲੇ ਭਟੂਰੇ ਭੱਲੇ।
ਤੁਸੀਂ ਰਿਕਾਰਡ ਕੀਤਾ ਜਿਹੜਾ ਕਹਿੰਦੇ ਮੈਂ ਨਹੀਂ ਗਾਣਾ, ਇਹ ਰਿਕਾਰਡ ਕੀਤਾ।
ਸੁਗਾਣਾ
ਇਹ ਤਾਂ ਰਿਕਾਰਡ ਕਰਨੀ ਮੇਰੇ ਗੱਲ।
ਕਹਿੰਦਾ ਖਾਊਂਗਾ ਜੇ ਬਾਕੀ ਗਾਂ ਵੇਖ ਲਾਂ ਕਹਿੰਦਾ।
ਹਾਂ
ਸਾਲਾ ਜੁਗਰ ਆ ਯਾਰ ਭੈਣ ਦਾ ਰਿਕਾਰਡ।
ਪਤਾ ਕਿੰਨਾ ਦਿੱਤਾ?
ਢੱਕਣ ਤੇਰੇ ਕੋਲ ਸੀ, ਤੈਨੂੰ ਫੜਾਇਆ।
ਨਹੀਂ ਨਹੀਂ ਠੀਕ ਆ।
ਹੌਸਲਾ ਪਤਾ ਤਾਂ ਦਿੱਤਾ, ਮੈਂ ਕਿਹਾ ਯਾਰ ਬੈਠੋ ਨਾ, ਥੋੜੀ ਥਾਂ ਚੱਲ ਕੇ ਨਾ ਆਪਾਂ ਖੜ ਕੇ ਸਾਹ ਲੈ ਲਿਆ ਕਰਾਂਗੇ।
ਸਹੀ ਹੈ।
ਫਿਰ ਬੈਠਣ ਤੇ ਉਹਨੇ ਰੈਸਟ ਹੋ ਜਾਂਦੀ ਹੈ ਉਹਨਾਂ ਟਾਈਮ। ਹਾਂ।
ਨਹੀਂ ਨਹੀਂ ਸਹੀ ਗੱਲ ਆ ਯਾਰ, ਕਦਮ ਛੋਟਾ ਰੱਖੋ ਯਾਰ, ਕਦਮ ਛੋਟਾ ਰੱਖੋਗੇ ਨਾ।
ਮੈਂ ਤਾਂ ਹੈਰਾਨ ਆ ਯਾਰ ਬਈ, ਇਹਨੇ ਕਹਿ ਕੇ ਦਿੱਤਾ ਯਾਰ ਬਈ ਬਸ ਯਾਰ। ਯਾਰ ਕਿਹਦੇ ਮੂੰਹ ਦੇ ਨਿਕਲਿਆ।
ਟਿੱਕੀ ਟਿੱਕੀਆਂ ਦੇ ਵਿੱਚ ਜਲੇਬੀਆਂ ਚਲਾਉਣ ਵਾਲੇ ਬੰਦੇ ਅੱਜ ਕਿਵੇਂ ਜਵਾਬ ਦੇ ਗਏ?
ਮੈਂ ਤਾਂ ਲੰਘ ਜਾਣੀ।
ਮੈਂ ਵੀਡੀਓ ਬਣਾਈ ਜਾਂਦਾ ਤੇਰੀ, ਤੂੰ ਫੋਟੋ ਕਰੀ ਜਾਂਦਾ।
ਤੈਨੂੰ ਬਰਫੀ ਫੜੀ ਯਾਰ। ਉਹ ਆਇਆ ਯਾਰ।
ਕਿੱਥੇ ਕਰਵਾ ਸਾਫ ਤਾਂ ਆਈ ਨਹੀਂ।
ਟੀਚਰ ਦਾ ਵੀ ਬੈਠਾ ਬਾਈ, ਉਹਦਾ ਚ ਕੱਪ ਭਰੀ ਬੈਠਾ ਹੈ, ਕਹਿੰਦਾ ਮੈਂ ਕੁਝ ਨਹੀਂ ਖਾਣਾ।
ਯਾਰ ਨਹੀਂ ਯਾਰ, ਜਦੋਂ ਨਹੀਂ ਖਾਣਾ ਮੈਂ ਯਾਰ ਦੋ ਥੱਲੇ ਖਾ ਲੀਆਂ।
ਚੌਲ ਖਾ ਲਏ ਦੋ ਵਾਰੀ।
ਉਹ ਜਿਹੜੀ ਚੀਜ਼ ਇਹ ਬਾਤ ਚਾਵਲ, ਉਹ ਕਿਹਦਾ ਪ੍ਰਬੰਧ ਨਹੀਂ, ਉਹ ਚੀਜ਼ ਦਾ ਪ੍ਰਬੰਧ ਨਹੀਂ ਹੋ ਰਿਹਾ।
ਮਹੇਸ਼ ਨੇ ਖਾ ਕੇ ਦਿੱਤੇ ਚਾਵਲ।
ਅੱਛਾ ਯਾਰ,
ਚੱਲ ਉੱਤੇ।
ਉਹਦੇ ਕਹਿੰਦਾ ਚੌਲ ਖਾ ਲਈਏ, ਮੈਂ ਕਿਹਾ ਉਹ ਡਿੱਕੀ ਜਾਂਦੀ।
ਕੜੀ ਚੌਲ ਖਾਣੇ ਤੇ ਦਰਗਾਹ ਜਾਵੜ ਵੀਰਵਾਰ।
ਕੱਲ ਆ।
ਅੱਜ ਆ ਵੀਰਵਾਰ।
ਕੱਲ ਵੀਰਵਾਰ।
ਤੁਸੀਂ ਨਾ ਇੱਕ ਮਹੇਸ਼ ਜੀ ਪਾਪ ਕਮਾ ਲਿਆ ਜਿਹੜਾ ਬੰਦੇ ਨੇ ਚੌਲ ਲੈ ਕੇ ਆਏ ਤੁਸੀਂ।
ਮੈਂ ਕਿਹਾ ਡਿੱਕੀ ਜਾਂਦੇ ਬੰਦੇ।
ਹਾਂ।
ਸੁੰਡੀ ਕਿੱਥੇ ਆ?
ਪੰਜ ਸੌ ਦਾ ਵੀ ਅੱਗੇ ਜਾ ਕੇ ਲੱਭ ਲੈਣਾ।
ਤੈਨੂੰ ਇਹ ਦਸ ਰੁਪਏ ਲੱਭੇ ਆ ਤੇ ਕੀ ਸੱਟਾ ਬਣਾਉਂਗੇ ਫਿਰ?
ਦਸ ਦੀ ਬਿੰਦੀ।
ਦਸ ਦੀ ਬਿੰਦੀ।
ਓ ਅਕਸ਼ੇ, ਅਕਸ਼ੇ, ਤੂੰ ਦੱਸ ਕੀ ਬਣੂਗਾ?
ਇੱਕ ਮੁੰਡਾ ਲਾ ਦੋ, ਇੱਕ ਮੁੰਡਾ।
ਇਹ ਸਾਡੇ ਤੰਨੂ ਜੀ, ਇਹਨਾਂ ਨੂੰ ਦਸ ਰੁਪਏ ਲੱਭੇ ਆ। ਅੱਛਾ, ਤੁਸੀਂ ਉਹ ਬਣਾਉਂਦੇ ਹੋ ਸੱਟਾ।
ਥੋੜਾ ਇਹਨਾਂ ਰਿਪੋਰਟ ਕਰ ਮੈਂ।
ਦਸ ਵੀ ਲਾ ਦੋ, ਦਸ ਵੀ।
ਹੁਣ ਸਾਲਾ ਫੁੱਲ ਲਾ ਵੀ ਨਹੀਂ ਸਕਦੇ ਹੁਣ ਤਾਂ ਹੁਣ ਤਾਂ ਫੁੱਲ ਅੱਗੇ ਲਾ ਦੇ ਕੀਤਾ ਕਿ ਨਾ ਲਾ ਸੱਟਾ ਨਾ।
ਇਸ ਤੇ ਕਰ ਤੇ ਪੁੱਛ, ਅੱਗੇ ਸੋਚ ਲਿਆ ਆਈ ਜਾਂਦਾ ਤੇ ਕੀ ਵਿਚਾਰ ਹੈ ਇਹਨਾਂ ਦਾ? ਉਹਨਾਂ ਅੱਗੇ ਅਸੀਂ ਚੱਲਣਾ।
ਇੱਥੋਂ ਦਸ ਲੱਭੇ ਆ, ਅੱਗੇ ਜਾ ਕੇ ਪੰਜ ਸੌ ਲੱਭਣ ਦੀ ਭਾਵਨਾ।
ਤੰਨੂ ਤੰਨੂ ਭਰਾ ਜੀ, ਅੱਗੇ ਸੋਚ ਲਿਆ ਆਈ ਜਾਂਦਾ ਵੀ ਤੁਸੀਂ ਇੱਥੋਂ ਕਰਕੇ ਤੁਰੋਗੇ ਕਿ ਐਂ ਤੁਰੇ ਚੱਲੋਗੇ?
ਇੱਥੋਂ ਦਸ। ਗੱਲ ਸੁਣ,
ਨਹੀਂ ਨਹੀਂ, ਸੋਚ ਲਿਆ ਆ ਗਿਆ। ਅੱਗੇ ਵੇਖੋ ਨਹੀਂ, ਤੁਸੀਂ ਇੱਥੇ ਕੁਝ ਕੱਢੋਗੇ ਕਿ ਐਂ ਪਾ ਕੇ ਲੈ ਕੇ ਚੱਲੋਗੇ
ਗੱਲ ਤਾਂ ਸੁਣ। ਕੀ ਕੱਢਣਾ ਮੈਂ?
ਮਾਲ?
ਮਾਲ ਮੈਂ ਖਾਧਾ ਹੀ।
ਉਹ ਆ ਗਿਆ ਨਾ, ਸੋਚ ਲੈ ਕਰ ਲਿਆ।
ਤੰਨੂ
ਇਹ ਤਾਂ ਜੱਟ ਦੇ ਨਾਲ ਘਰੇ ਜਾਣਗੇ ਗੱਡੀ ਦੇ ਵਿੱਚ। ਇੱਥੋਂ ਨਹੀਂ ਦੇਣਾ ਮੈਂ, ਦੇਊਂਗਾ ਆਪਦੇ ਘਰੋਂ।
ਉਹ ਸ਼ਿਵ ਨਾਰਾ ਲਾ ਮੜਾ।
ਬੰਮ ਬੰਮ ਬੋਲੇ।
ਚੱਲ ਮੈਂ ਲਾਉਣਾ ਆ ਯਾਰ, ਮੈਂ ਉੱਥੋਂ ਆਉਣਾ।
ਸ਼ੰਭੂ।
ਖੜ ਜਾ ਇੱਥੇ।
ਬੰਮ ਬੰਮ ਬੋਲੇ।
ਜੈਕਾਰਾ ਸ਼੍ਰੀ ਭੋਲੇ ਸ਼ੰਕਰ ਜੀ ਦਾ
ਓ ਅੱਛੇ ਤਰ੍ਹਾਂ
ਜੈ।
ਇੰਨਾ ਲੰਮਾ ਨਾ ਬੋਲ।
ਜੈਕਾਰਾ ਮਹਾਦੇਵ ਦਾ। ਬੋਲ।
ਮੇਵੇ ਵਾਲੀ ਖੀਰ ਭਗਤ ਜੀ, ਜੈ ਬੋਲੇ ਜੈ ਬੋਲੇ, ਖਾ ਕੇ ਜਾਓ। ਜੈ ਬੋਲੇ ਜੈ ਬੋਲੇ ਜੈ ਬੋਲੇ ਜੈ ਬੋਲੇ। ਆ ਜਾਓ ਆ ਜਾਓ ਆ ਜਾਓ ਭਗਤ ਜੀ, ਆ ਜਾਓ। ਕਾਜੂ ਬਦਾਮਾਂ ਵਾਲੀ ਖੀਰ, ਮੇਵੇ ਵਾਲੀ ਖੀਰ ਭਗਤ ਜੀ, ਜੈ ਬੋਲੇ ਜੈ ਬੋਲੇ, ਖਾ ਕੇ ਜਾਓ ਭਗਤ ਜੀ, ਖਾ ਕੇ ਜਾਓ, ਖਾ ਕੇ ਜਾਓ। ਭੋਲੇ ਬਾਬੇ ਦਾ ਪ੍ਰਸਾਦ ਭਗਤ ਜੀ, ਪ੍ਰਸਾਦ ਹੈ ਭੋਲੇ ਬਾਬੇ ਦਾ।
ਮੈਂ ਖਾ ਮੈਂ ਖਾ ਕੇ ਆਇਆ ਖੀਰ।
ਬੇਸਣ ਵੀ ਹੈ, ਚਨੇ ਭਟੂਰੇ ਵੀ ਹੈ, ਗਰਮਾ ਗਰਮ ਖੀਰ ਹੈ, ਗਰਮਾ ਗਰਮ ਖੀਰ ਹੈ। ਉਹਨੇ ਖੀਰ ਖਾ ਕੇ ਜਾਓ, ਖੀਰ ਭੋਲੇ ਬਾਬੇ ਦਾ ਪ੍ਰਸਾਦ ਹੈ।
ਬਾਬਾ ਜੀ ਨੇ ਫੜਾ ਤੇ।
ਉਹ ਭਰਾ ਭਰਾਵਾ, ਓ ਯਾਰ ਕੀ ਯਾਰ ਸ਼ਿਵ।
ਬੰਦ ਕਰ ਯਾਰ।
ਓ ਬੋਲੇ ਤੇਰਾ ਧੂਮ ਧੜੱਕਾ,
ਧੂਮ ਧੜੱਕਾ, ਧੂਮ ਧੜੱਕਾ,
ਬੋਲੇ ਤੇਰਾ ਧੂਮ ਧੜੱਕਾ, ਬੋਲੇ ਤੇਰਾ ਧੂਮ ਧੜੱਕਾ। ਹਰ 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 ਹਰ, ਬੋਲੇ ਤੇਰਾ ਧੂਮ ਧੜੱਕਾ, ਬੋਲੇ ਤੇਰਾ ਧੂਮ ਧੜੱਕਾ। ਹਰ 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 ਹਰ। ਲੰਗਰਾਂ ਨਾਲ ਤੁਹਾਡੀ
ਬੇਲਪੁਰੀ ਵਾਲਾ।
ਆਇਓ ਗਰਮ ਗਰਮ ਵੀਰੇ ਖੀਰ ਆਇਓ ਬੋਲੇ, ਗਰਮ ਗਰਮ ਖੀਰ ਬੋਲੇ ਆਇਓ।
ਆ ਲਾਣੀ ਬੈਲ ਕੁੜੀ।
ਨਹੀਂ, ਇਹ ਤਾਂ ਵਧੀਆ ਚੀਜ਼।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਬੋਲੇ ਤੇਰਾ ਧੂਮ ਧੜੱਕਾ। ਭੈਣ ਚੋ, ਲੰਗਰ 'ਚ ਧਿਆਨ ਆ ਨਾ। ਸ਼ੰਭੂ ਸ਼ੰਭੂ।
ਹਰ ਮਹਾਦੇਵ।
ਆਹ ਦੇਖ ਲਓ ਜੀ, ਮਨੀਮਹੇਸ਼ ਯਾਤਰੀ ਆਉਣ ਵਾਲੇ। ਇੱਥੋਂ ਹੁਣ ਹਿਸਾਬ ਲਾ ਲਓ, ਉਹ ਉੱਥੇ ਜਾਣਾ ਵਾ। ਐਦਾਂ ਮਤਲਬ ਆ ਜਿਹੜੀ ਨਦੀ ਆ, ਚੱਲਦੇ ਰਹਿਣਾ ਇਹਦੇ ਨਾਲ। ਠੀਕ ਆ ਜੀ। ਤੇ ਇਹ ਆਪਣੇ, ਸੌਰੀ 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 ਸੌਰੀ। ਹਾਂਜੀ ਸ਼ਿਵ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਬਈ ਪੂਰੀ ਗੱਲਬਾਤ ਆ।
ਅੱਛਾ ਜੀ।
ਤੇ ਬਸ ਭੋਲੇ ਦੇ ਕੋਲ ਪਹੁੰਚਣ ਵਾਲੇ ਹੀ ਆ ਅਸੀਂ ਚੰਦ ਮਿੰਟਾਂ ਨੂੰ।
ਚੰਦ
ਤੇ ਜੈ ਜੈਕਾਰ ਹੀ ਆ ਭੋਲੇ ਦੀ ਬਈ।
ਅੱਛਾ, ਤੈਨੂੰ ਮਾਲਸ਼ ਮਾਲਸ਼ ਬਾਰੇ ਕੁਛ ਨਹੀਂ ਠੀਕ ਹੈ ਜੀ।
ਦੀ ਸੇਵਾ।
ਉੱਥੇ ਕਰਾਂਗੇ ਤੈਨੂੰ ਤੇਰੀ ਮਾਲਸ਼।
ਜੇ ਤੁਸੀਂ ਕੈਮਰੇ ਥਾਈਂ ਦਿਖਾ ਸਕਦੇ ਆ ਸਾਡੇ ਬੰਦਿਆਂ ਨੂੰ ਤੇ ਉਹ ਚੀਜ਼ ਦਿਖਾਓ, ਆਪਾਂ ਉੱਥੇ ਜਾ ਕੇ ਫੇਰ ਲੰਗਰ ਛਕਣ ਦੀ ਸੰਭਾਵਨਾ ਬਣੂਗੀ ਲੜਕਿਆਂ ਦੀ।
ਅੱਛਾ ਜੀ। ਮੰਨ ਲਓ ਇੱਕ ਵਾਰੀ ਬੱਬਰ ਫੁੱਲ ਹੋ ਚੁੱਕੇ ਆ।
ਇਹਨਾਂ ਦਾ ਬੱਬਰ ਫੁੱਲ ਆ ਜੀ। ਜੇ ਉੱਥੇ ਤੱਕ ਪਹੁੰਚ ਗਏ ਤੇ ਫਿਰ ਤਾਂ ਇਹਨਾਂ ਦੀ ਜੈ ਜੈਕਾਰ ਆ, ਫਿਰ ਤਾਂ ਸ਼ਾਮ ਕਰ ਦਰਸ਼ਨ ਕਰਕੇ ਸ਼ਾਮ ਤੱਕ ਥੱਲੇ ਵੀ ਆ ਜਾਣਗੇ।
ਹਾਂ। ਬਿਲਕੁਲ ਜੀ।
ਜੇ ਕਿਤੇ ਇੱਥੇ ਹੀ ਰਹਿ ਰੂਗੇ ਲੰਗਰਾਂ ਦੇ ਚੱਕਰਾਂ 'ਚ, ਫਿਰ ਰਾਤ ਇਹਨਾਂ ਨੂੰ ਉੱਥੇ ਰੁਕਣੀ ਪੈਣੀ ਆ, ਫਿਰ ਸ਼ਾਮ ਨੂੰ ਆਪਦਾ ਥੱਲੇ ਆਉਣਗੇ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਸ ਇਹ ਇਹੀ ਆ।
ਤੇ ਤੁਸੀਂ ਆ ਖੱਚਰਾਂ ਬਾਰੇ ਕੀ ਕਹਿਣਾ ਚਾਹੋਗੇ?
ਆਹ ਵੇਖ ਲਓ, ਆਹ ਵਾਲਾ ਪਹਾੜ ਵੇਖ ਲਓ, ਉੱਥੋਂ ਡਿੱਗ ਉੱਥੋਂ ਡਿੱਗਿਆ।
ਜਿੱਦਾਂ
ਅਸੀਂ ਖੱਚਰਾਂ ਬਾਰੇ ਇਹ ਕਹਿ ਰਹੇ ਆ ਜੀ, ਜਿਵੇਂ ਹੁਣ ਬੰਦਿਆਂ
ਤੇ ਸਰਕਾਰ
ਅਤਿਆਚਾਰ।
ਨੂੰ ਉਹ ਜਿਹੜੇ ਸਾਡੇ ਨਾਲ ਆਏ ਆ, ਉਹਨਾਂ ਨੂੰ ਖੱਚਰ ਵਾਲੇ ਵੀ ਨਹੀਂ ਬਹਾ ਰਹੇ।
ਅੱਛਾ, ਮਤਲਬ ਜਵਾਬ ਦੇ ਕੇ ਵੀ ਖੱਚਰ ਤੁਹਾਨੂੰ ਨਹੀਂ ਖਿੱਚ ਸਕਦਾ।
ਹਾਂਜੀ
ਨਹੀਂ ਨਹੀਂ, ਉਹ ਉਹ ਕਹਿੰਦੇ ਖੱਚਰਾਂ ਨੂੰ ਖੱਚਰ ਦਾ ਭਾਰ ਨਹੀਂ ਝੱਲ ਸਕਦੇ।
ਹਾਂਜੀ, ਉਹ
ਅੱਛਾ ਅੱਛਾ
ਆ ਕਹਿੰਦੇ ਜਿਹੜੇ ਤੁਸੀਂ ਲੈ ਆਏ ਆ ਬੰਦੇ, ਸਾਡੇ ਖੱਚਰ ਦੇਖ ਕੇ ਡਰਦੇ ਆ।
अच्छा, मतलब कह, कहने का भाव ये है कि घोड़ों की रेस में गधे भी दौड़ेंगे।
ਅਸੀਂ ਰੇਂਜ ਤੋਂ ਬਾਹਰ ਆ।
बस ये औकात। बाकी जय बोले जय बोले।
जय बोले, बम बम बोले।
फिर उसने
नहीं, अभी जैसे आपने पिछली बार भी आए थे तो आपने अभी भी लंगर के बारे में कुछ बताओ। जैसे अभी
लंगर तो भाई एकदम ही ओके रिपोर्ट की है इसने।
हाँ, नहीं, मैं मेरे हिसाब से आपने पहले से ज़्यादा लंगर खाए हैं कि नहीं?
ਬਈ ਉਹਨਾਂ ਨੇ ਛੱਡੇ ਨਹੀਂ ਕੋਈ। ਤੈਨੂੰ ਬਈ ਸਾਰਾ ਕੁਝ ਖਾ ਕੇ, ਤੈਨੂੰ ਦੀ ਗੱਲ ਦੱਸਦਾ ਮੈਂ, ਤੈਨੂੰ ਹੀ ਸਾਰਾ ਕੁਝ ਖਾ ਕੇ ਵੀ ਅੱਗੇ ਬਰਫੀ ਦੇ ਪੀਸ ਦੋ ਹੱਥ 'ਚ ਫੜ ਕੇ ਉਧਰ ਸਟੀਲ ਦਾ ਗਲਾਸ ਭਰਿਆ ਚਾਹ ਦਾ, ਕਹਿੰਦਾ ਬਈ ਮੈਂ ਨਹੀਂ ਖਾਣਾ ਤੇ ਕਿੰਨਾ ਤੁਸੀਂ ਮੈਨੂੰ।
ਠੀਕ ठीक है जी, ओके। अच्छा, ओ my God. अगर मैं ये बोलूं, इसमें कहने में कोई हिचक नहीं है कि उसने थोड़ी सी पैकिंग भी करा ली होगी।
यस, ये तो उसका बैग चेक करना पड़ेगा, उसके बैग में वो पिज़्ज़ा वगैरह डोसा वगैरह भी निकल सकता है।
अच्छा अच्छा, वो जो पीछे चल रहा था।
हाँ, बाकी जो है ये किट दिखाएंगे यात्री को, मड़ी इधर निगाह मराओ किट में, तन्नू का सामान इधर भी बहुत है।
अच्छा, हाँ हाँ, अच्छा। नहीं तो अभी वो अ, आप हमें वो वो शख्स के दर्शन करा सकते हैं?
यहाँ थोड़ी ये दो कदम पीछे जाना पड़ेगा तो दर्शन भी हो जाएंगे।
तो अभी अभी हम हम थोड़ी देर में ही आपको वो दन्नू भरमौर है उनके दर्शन कराएंगे, जो कि लंगर के बादशाह भी कहलाते हैं।
ਪੂਰਾ ਧੱਕ ਬਣੀ ਪੁੱਛਦਾ ਜੇ ਜੇ ਸੰਨੀ ਜੀ ਹੈ, ਇਹਨਾਂ ਨੇ ਵੀ ਬਹੁਤ ਲੰਗਰ ਦੀ ਸਹਾਇਤਾ ਦਿੱਤੀ ਤੇ ਪਰ
और ये अभी ये भी खाएंगे। आ, वो भाई साहब ये देखिए, यही वो शख्स है
ਜੇ ਬੰਦੇ ਨੇ ਵੀ ਸਮਾਨ ਨਾਲ ਥੋੜੀ ਜੀ
ਜਿਹਨੇ ਕੁਛ ਕੁਛ ਵੀ ਨਹੀਂ ਛੱਡਿਆ।
जिसने कोई भी लंगर नहीं छोड़ा और पिज्जा बर्गर इसके बैग में भी है, ऐसी कोई नहीं है।
ये बताया है।
खाना है बता दो, पैक करके ले जाऊंगा।
हाँ
गौर से देखिए इस शख्स को, क्या ये वही है जो वहां पे गोलियां चिट्टा उसमें सब कुछ लगाता है?
हाँ। <laughs> नो।
ਬੰਮ ਬੋਲੇ ਬੰਮ ਬੋਲੇ ਹਰ ਹਰ ਮਹਾਦੇਵ।
ਛਾਲ ਮਾਰੀ ਹੋਈ ਤੁਹਾਨੂੰ।
ਆਣਾ ਕੈਮਰਾ ਮੈਂ ਫੜਨੀ, ਮੇਰੀ ਨਾਲ ਵੀਡੀਓ ਬਣਾ ਦੇ, ਭਗਾ ਕੈਮਰਾ।
ਸਾਰੀ ਬੰਬ
ਬੰਮ ਬੰਮ ਬੋਲੇ, ਬੰਮ ਬੰਮ ਬੋਲੇ,
ਬੰਮ ਬੰਮ ਬੋਲੇ, ਜੈ ਭੋਲੇ ਦੀ, ਜੈ ਭੋਲੇ ਦੀ, ਜੈ ਭੋਲੇ ਦੀ, ਜੈ ਭੋਲੇ ਦੀ, ਜੈ ਭੋਲੇ।
ਬੰਮ ਬੰਮ ਬੋਲੇ। ਜਾ ਉਹ ਪੱਥਰ ਤੇ ਬੈਠੋ, ਵਿੱਚ ਆਓ।
ਭੋਲੇ ਦੀ ਜੈ ਭੋਲੇ, ਬੰਮ ਬੋਲੇ, ਜੈ ਭੋਲੇ ਬਈ ਸਾਰਿਆਂ ਨੂੰ ਜੈ ਭੋਲੇ, ਜੈ ਭੋਲੇ। ਆ ਦੇਖੋ ਜੀ, ਖਤਰਨਾਕ ਰਸਤੇ ਜੀ। ਆ ਦੇਖੋ ਜੀ, ਆਹ ਬੰਦਾ ਬਹੁਤ ਹੀ ਫੋਲੋ ਜਾਂਦਾ ਜੀ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਬੰਮ ਬੰਮ ਬੋਲੇ।
ਇਹ ਆ ਜੀ ਸਾਡੇ ਜਿਹੜੇ ਕਹਿੰਦੇ ਸੀ ਬਾਈ ਜੀ ਸਾਰਿਆਂ ਤੋਂ ਪਹਿਲਾਂ ਪਹੁੰਚਾਂਗੇ, ਉਹ ਖੀਰਿਆਂ ਦਾ ਸਾਰਾ ਲੈ।
ਬੋਡੀ ਬਿਲਡਰ ਆ।
ਚਲਾ ਜਾਂਦਾ।
ਕਿਸੇ ਮਹੀਨੇ ਆਪਣਾ ਲਿਖਾ ਆਪਣੇ ਨਾਮ ਹੀ ਆਪਣੇ
हाँ, फ्री कौन लेकर जाएगा?